ਦੇ ਵਾਰਸੋ ਸ਼੍ਰੀ ਹਰਿ ਮਹਿਬੂਬ ਪਿਆਰੇ, ਰੱਖ ਲਾਜ ਨਿਮਾਣਿਆਂ ਦੀ, ਚਿੜੀਆਂ ਬਾਜ ਤਰਾਵਣ ਹਾਰੇ। ਨੈਣਾਂ ਦੀ ਮਸਤੀ ਚੋਂ ਭਗਤੀ ਭਾਵ ਨਜ਼ਰ ਦਿੱਤੀ ਆਵੇ, ਮਸਤਕ ਦੀਆਂ ਰੇਖਾਂ ਚੋਂ ਲక్ష్ਮੀ ਵਾਰੀ ਘੋਲੀ ਜਾਵੇ ਹੀਰਿਆਂ ਦੇ। ਜੇ ਅਸੀਂ ਕਹਿੰਦੇ ਆ ਕਿ ਗੁਰੂ ਗ੍ਰੰਥ ਸਾਹਿਬ ਜੀ ਤੋਂ ਜਵਾਬ ਨਹੀਂ ਮਿਲਦਾ, ਤੇ ਅਸੀਂ ਡੇਰਾ ਪਖੰਡੀਆਂ ਦੇ ਕੋਲ ਜਾ ਕੇ ਉਹਨਾਂ ਨੂੰ ਪੁੱਛੀਏ, ਸਾਡਾ ਹੱਲ ਕਿਵੇਂ ਹੋਵੇਗਾ? ਦੇ ਵਾਰਸੋ ਸ਼੍ਰੀ ਹਰਿ ਮਹਿਬੂਬ ਪਿਆਰੇ, ਰੱਖ ਲਾਜ ਨਿਮਾਣਿਆਂ ਦੀ, ਚਿੜੀਆਂ ਬਾਜ ਤਰਾਵਣ ਹਾਰੇ। ਹਾਰੇ ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਸੂਰਾ ਸੋਟਾ ਚਾਲੀਐ ਜੇ ਲੜੇ ਦੀਨ ਕੇ, ਪੁਰਜਾ ਪੁਰਜਾ ਤਟ ਮਰੇ ਕਬੂ ਨਾ ਸਾਟੇ ਖੇਤ। ਸੋਹਣੀ ਦਸਤਾਰ ਤੇ ਚੱਕਰ ਚਮਕੇ ਸੋਟਾ ਪਾਵੇ, ਕਲਗੀ ਦੀ ਝਲਕ ਪਵੇ, ਕਦ ਕੇ ਚੰਦ ਸੂਰਜ ਸ਼ਰਮਾਵੇ। ਦੁਨੀਆ ਦੇ ਵਾਰਸੋ ਸ਼੍ਰੀ ਹਰਿ ਮਹਿਬੂਬ ਪਿਆਰੇ, ਰੱਖ ਲਾਜ ਨਿਮਾਣਿਆਂ ਦੀ, ਚਿੜੀਆਂ।
ਹੁਣ ਆਪਾਂ ਬੇਨਤੀ ਕਰਾਂਗੇ ਕਿ ਨਿਰਵੈਰ ਖਾਲਸਾ ਦਾ ਕਵੀਸ਼ਰੀ ਜਥਾ ਆਪ ਸੰਗਤ ਨੂੰ ਗੁਰੂ ਇਤਿਹਾਸ ਨਾਲ ਜੋੜ ਕੇ।
ਵਾਰ ਭੂਆ ਦੇ ਪੁੱਤ ਪਿਆਰੇ, ਵਾਰ ਭੂਆ ਦੇ ਪੁੱਤ ਪਿਆਰੇ, ਰੱਖ ਲਾਜ ਨਿਮਾਣਿਆਂ ਦੀ, ਚਿੜੀਆਂ ਬਾਜ ਤਰਾਵਣ ਹਾਰੇ। ਹਿੰਦੂ ਸਿੱਖ ਮੁਸਲੇ ਕਰਮਾਂ ਗੈਰਤ ਦੀ, ਚੋਰਾਂ ਮਿਲਦੀ ਕਿਸੇ ਬਜ਼ਾਰੋਂ, ਰੱਬ ਰੀਝਾਂ ਨਾ ਕਰੀਆਂ, ਪਤਲਾ ਨੱਕ ਖੰਡੇ ਦੀ ਧਾਰੋਂ, ਮਨ ਮੋਹੇ ਚਿਹਰੇ ਤੋਂ। ਜਾਈਏ ਲੱਖ ਵਾਰੀ ਬਲਿਹਾਰੇ, ਜਾਈਏ ਲੱਖ ਵਾਰੀ ਬਲਿਹਾਰੇ, ਰੱਖ ਲਾਜ ਨਿਮਾਣਿਆਂ ਦੀ, ਚਿੜੀਆਂ ਬਾਜ ਤਰਾਵਣ ਹਾਰੇ। ਸੱਜੇ ਤੇ ਖੱਬੇ ਜੀ ਸ਼ਸਤਰ ਸੋਟਾ ਪਾਉਂਦੇ ਜੰਗੀ, ਸਿਰ ਸਬਜ਼ ਬਣਾਵਣ ਲਈ ਧਰਤੀ ਸੁੱਚੇ ਖੂਨ ਨਾਲ ਰੰਗੀ। ਮਾਂ ਪਿਓ ਕਟਵਾ ਦਿੱਤਾ, ਵਾਰ ਭੂਆ ਦੇ ਪੁੱਤ ਪਿਆਰੇ, ਵਾਰ ਦੇ ਪੁੱਤ ਪਿਆਰੇ, ਰੱਖ ਲਾਜ ਨਿਮਾਣਿਆਂ ਦੀ, ਚਿੜੀਆਂ ਬਾਜ ਤਰਾਵਣ ਹਾਰੇ, ਉਹ ਹਿੰਦੂ ਸਿੱਖ।
ਖਾਲਸਾ ਜੀ, ਲੱਗਦਾ ਨਹੀਂ ਕਿਤੇ ਨਾ ਕਿਤੇ ਅਸੀਂ ਗੁਰੂ ਮਹਾਰਾਜ ਨੂੰ ਭੁੱਲਦੇ ਜਾ ਰਹੇ ਹਾਂ? ਜਿਹੜੀਆਂ ਕੁਰਬਾਨੀਆਂ ਕੀਤੀਆਂ ਨੇ ਭਾਈ ਸਤੀ ਦਾਸ, ਭਾਈ ਮਤੀ ਦਾਸ ਜੀ, ਚਾਰ ਸਾਹਿਬਜ਼ਾਦੇ, ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ, ਸਾਰੀਆਂ ਇੱਕ ਪਾਸੇ ਕਰਤੀਆਂ ਸੀ।
ਤੁਸੀਂ ਐਂ ਦੇਖ ਲਓ, ਆ ਫੇਸਬੁੱਕ ਤੇ, WhatsApp ਤੇ, ਇੰਟਰਨੈਟ ਤੇ, YouTube ਤੇ ਕਿਵੇਂ ਡੀਂਗਾਂ ਮਾਰਦੇ ਨੇ, ਮੈਂ ਉਹ ਕਰ ਦੂੰ, ਮੈਂ ਆਹ ਕਰ ਦੂੰ। ਕੀ ਆ ਭਾਈ ਗੁਰਜੀਤ ਸਿੰਘ, ਮੈਂ ਕਹਿੰਦਾ ਵੀ ਇੱਥੇ ਦੇਖ ਲਓ, ਕੋਈ ਨਾ ਗੁਰੂ ਘਰ ਦੀ ਕਿਸੇ ਦੀ ਜਾਂ ਕਿਸੇ ਸਿੱਖ ਦੀ ਬਦਨਾਮੀ ਨੂੰ ਕਿਵੇਂ ਦੁਨੀਆ 'ਚ ਅਸਰ ਕਰਦੇ ਨੇ। ਅੱਜ ਤੱਕ ਗੁਰਜੀਤ ਸਿੰਘ ਦਾ ਨਾ ਤਾਂ ਕੋਈ ਬਾਹਲਾ, ਮੈਂ ਦੇਖਿਆ ਵੀ ਤੁਸੀਂ ਹਰ ਵਾਰੀ ਜਦੋਂ ਮੈਂ ਆਉਣਾ ਹੁੰਦਾ ਇੱਥੇ ਹੁੰਦੇ ਹੋ, ਬਹੁਤ ਥੋੜੇ ਹੁੰਦੇ ਮੀਡੀਆ ਦੇ ਵਿੱਚ ਚੈਨਲ ਵਾਲੇ ਵੀ। ਪਰ ਇਹ ਕਿਉਂ ਵੀ ਮੈਂ ਤਾਂ ਕਹੂੰਗਾ ਸਾਡੇ ਸਿੱਖਾਂ ਦੀ ਨਾ ਇੱਕ ਤਾਂ ਅਣਖ ਮਰ ਬਹੁਤ ਆਤ ਥੋੜੇ ਸਿੱਖ ਨੇ ਜਿਹੜੇ ਅਣਖ ਨਾਲ ਜਿਉਣਾ ਚਾਹੁੰਦੇ ਆ।
ਜੀ।
ਪਰ ਦੂਜਾ ਇਹ ਹੈ ਵੀ ਨਾ ਗੁਰੂ ਗ੍ਰੰਥ ਸਾਹਿਬ ਨੂੰ ਇੱਕ ਅਸੀਂ ਇਹ ਬਣਾ ਲਿਆ ਵੀ ਆਪਦੇ ਮਤਲਬ ਤੱਕ ਵਰਤੋ ਤੇ ਬਾਕੀ ਸਾਡਾ ਕੁਝ ਨਹੀਂ ਲੱਗਦਾ ਹੈ। ਇਸ ਤਰ੍ਹਾਂ ਦਾ ਹੋ ਗਿਆ। ਘਰ ਘਰ ਦੇ ਵਿੱਚ ਨਹੀਂ, ਸਮਾਣਾ ਸ਼ਹਿਰ ਹੈ, ਜ਼ਿਲ੍ਹਾ ਪਟਿਆਲਾ ਆਲਾ ਦੁਆਲਾ। ਹੁਣ ਦੇਖੋ ਪੁਲਿਸ ਦੇ ਕਿਹੋ ਜਿਹੇ ਬਹਾਵ ਹੋ ਗਏ, ਸਰਕਾਰ ਦੇ ਕਿਹੋ ਜਿਹੇ ਬਹਾਵ ਹੋ ਗਏ। ਸਾਨੂੰ ਇਹ ਨਹੀਂ ਕਿ ਇਹਦੀ ਸ਼ਹੀਦੀ ਹੋ ਜੂਗੀ, ਸ਼ਹੀਦੀਆਂ ਹੁੰਦੀਆਂ ਆਈਆਂ ਨੇ, ਜਦੋਂ ਕੋਈ ਕਿਸੇ ਰਾਹ ਤੇ ਚੱਲਦਾ ਨਾ ਉਦੋਂ ਚੁਣ ਕੇ ਚੱਲਦਾ। ਪਰ ਉਹਦੇ ਪਿਛਲਿਆਂ ਨੇ ਜਿਹੜਾ ਕੀ ਉਹ ਕੀ ਪੂਰਨਾ ਪੂਰਿਆ, ਉਹ ਕੀ ਉਹਨਾਂ ਦੀ ਪਿੱਠ ਪੂਰੀ, ਉਹਨਾਂ ਦੀ ਕੰਡ ਤੇ ਖੜੇ, ਉਹਨਾਂ ਦੀ ਸੋਚ ਤੇ ਖੜੇ ਪਹਿਰਾ ਦਿੰਦੇ ਨੇ ਜਾਂ ਨਹੀਂ, ਇਹਦੇ ਬਾਰੇ ਰੋਸ ਹੈ, ਸਾਰਿਆਂ ਵਿੱਚ ਹੀ ਰੋਸ।
ਔਰ ਖਾਲਸਾ ਜੀ ਹੁਣ ਡਟੇ ਰਹਿਣਗੇ ਖਾਲਸਾ ਜੀ?
ਦੇਖੋ ਗੱਲ ਇਹ ਹੈਗੀ, ਇਹ ਤਾਂ ਉਸ ਦਿਨ ਜਿਸ ਦਿਨ ਚੜਿਆ ਅਰਦਾਸ ਕਰਕੇ ਉਸ ਦਿਨ ਇਹ ਕਹਿ ਕੇ ਚੜਿਆ ਵੀ ਮੈਂ, ਕਿਉਂਕਿ ਪਹਿਲਾਂ ਤਾਂ ਇਹਨੇ ਆਪਣੀ ਜੀਵਨ ਲੀਲਾ ਹੀ ਅਲਟੀਮੇਟਮ ਦੋ ਵਾਰੀ ਦਿੱਤੇ ਆ, ਫਿਰ ਪ੍ਰਸ਼ਾਦਾ ਵੀ ਛੱਡਤਾ ਸੀ। ਫਿਰ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ ਕਰਕੇ ਗੱਲ, ਮੈਂ, ਬਾਬਾ ਮਰਜ਼ਾਦਾ ਜੀ, ਹੋਰ ਵੀ ਸਾਰੇ ਸੰਧਾ ਸਾਹਿਬ ਹੋਰੀ, ਵੀ ਨਹੀਂ ਅਸੀਂ ਰੋਟੀ ਨਹੀਂ, ਅੱਗੇ ਜੋ ਮਹਾਰਾਜ ਕਰਦਾ ਹੋਵੇ, ਪਰ ਰੋਟੀ ਪਾਣੀ ਛੱਡਣਾ ਇਹ ਸਾਡੇ ਧਰਮ ਦੇ ਵਿੱਚ ਕੋਈ ਨਿਯਮ ਨਹੀਂ ਹੈਗੇ।
ਕੀ ਹੁਣ ਮੁੱਕਦੀ ਗੱਲ ਇਹ ਹੈ ਵੀ ਖਾਲਸਾ ਜੀ ਆਪਣੇ ਫੈਸਲੇ ਤੇ ਅਟਲ ਨੇ?
ਖਾਲਸਾ ਜੀ ਤਾਂ ਪੂਰੇ ਐਨ ਦ੍ਰਿੜ ਨੇ ਜੀ, ਪੱਕੇ ਨੇ। ਤਾਂ ਤੁਸੀਂ ਬੋਲਦੇ ਦੇਖੋਗੇ ਚੜ੍ਹਦੀ ਕਲਾ ਵਿੱਚ ਨੇ। ਜਦ ਤੱਕ ਉਹ ਤਾਂ ਤੁਹਾਨੂੰ ਮਾਂ ਜੀ ਨੇ ਉਹਨੂੰ ਜਨਮ ਦਿੱਤਾ ਉਹ ਸਿੱਖ ਨੂੰ, ਇੰਨਾ ਸਮਾਂ ਉੱਥੇ ਦੇਖੋ, ਉਹ 2 ਫੁੱਟ ਚੌੜਾ ਥਾਂ, 6-7 ਫੁੱਟ ਲੰਬਾ ਹੈ, ਚ ਰਹਿਣਾ, 2 ਬਾਈ 6 ਦਾ ਇੱਥੇ ਰਹਿਣਾ ਕਿੰਨਾ ਔਖਾ।
2 ਬਾਈ 6 ਦਾ
ਕੋਈ ਦੇਖੋ ਨਾ ਠੰਡ ਵਿੱਚ ਮੂਹਰੇ ਧੁੱਪ ਆਉਂਦੀ ਤਾਂ 400 ਫੁੱਟ ਧਰਤੀ ਤੋਂ ਦੂਰ ਹੈ। ਉਹਨਾਂ ਥੋੜਾ ਸਾਰੇ ਸਿੱਖਾਂ ਨੂੰ, ਨੌਜਵਾਨਾਂ ਨੂੰ, ਜਥੇਬੰਦੀਆਂ ਨੂੰ ਮੈਂ ਬੇਨਤੀ ਕਰਦਾ ਵੀ ਆਪਣੇ ਆਪ ਨੂੰ ਦੇਖ ਕੇ ਵੀ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਖੱਟਿਆ ਖਾਂਦੇ ਨੇ, ਉਹਨਾਂ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਦੇ ਕਾਨੂੰਨ ਬਣਾਉਣ ਲਈ ਉਹ ਸਿੱਖ ਨੇ ਮੋਰਚਾ ਲਾਇਆ, ਉਹਦੇ ਵਿੱਚ ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।